ਸ਼ਹੀਦਾਂ ਦੀ ਚਰਨ ਛੋਹ ਪ੍ਰਾਪਤ ਪਵਿੱਤਰ ਧਰਤੀ ਸ਼੍ਰੀ ਫਤਹਿਗੜ੍ਹ ਸਾਹਿਬ ਦੇ ਸ਼ਹੀਦੀ ਜੋੜ ਮੇਲੇ ਦੇ ਪਹਿਲੇ ਦਿਨ ਗੁਰੂ ਸਾਹਿਬ ਦੇ ਪਿਆਰੇ ਸਿੱਖ ਭਾਈ ਸ਼ਵਿੰਦਰ ਸਿੰਘ ਦੇ ਜਥੇ ਵੱਲੋਂ ਮਾਤਾ ਬਲਵਿੰਦਰ ਕੌਰ ਦੇ ਸਰਪ੍ਰਸਤੀ ਹੇਠ ਨੌਵਾਂ ਅਨੋਖਾ ਸ਼ਬਦ ਦਾ ਲੰਗਰ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਤੰਤੀ ਸਾਜ਼, ਗੱਤਕਾ ਮੁਕਾਬਲੇ, ਲੰਬੇ ਕੇਸ ਮੁਕਾਬਲੇ, ਗੁਰਬਾਣੀ ਕੰਠ ਮੁਕਾਬਲੇ, ਗੁਰਬਾਣੀ ਲਿਪੀ ਸੁੰਦਰ ਲਿਖਾਈ ਮੁਕਾਬਲੇ, ਦਮਾਲਾ ਮੁਕਾਬਲੇ ਆਦਿ ਕਰਵਾਏ ਜਾ ਰਹੇ ਹਨ, ਜੋ ਕਿ ਇਹ ਪ੍ਰੋਗਰਾਮ 2 ਦਿਨ ਹੋਰ ਚੱਲੇਗਾ, ਜਿਸ ਦੇ ਵਿੱਚ ਜੇਤੂ ਟੀਮਾਂ ਨੂੰ ਇਨਾਮ ਵੀ ਵੰਡੇ ਜਾਣਗੇ। ਆਓ ਦੇਖਦੇ ਹਾਂ ਸ਼੍ਰੀ ਫਤਹਿਗੜ੍ਹ ਸਾਹਿਬ ਤੋਂ ਐਸ.ਐਸ. ਕਪੂਰ ਦੀ ਇਹ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਖੜ੍ਹੇ ਹਾਂ ਸ਼ਹੀਦਾਂ ਦੀ ਧਰਤੀ, ਮਹਾਨ ਉਹ ਪਵਿੱਤਰ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਦੀ, ਜਿੱਥੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ ਨੀਹਾਂ ਦੇ ਵਿੱਚ ਚਿੰਨ੍ਹ ਦਿੱਤਾ ਗਿਆ ਸੀ 5 ਸਾਲ ਔਰ 7 ਸਾਲ ਦੀ ਛੋਟੀ ਉਮਰ ਦੇ ਵਿੱਚ। ਉਹ ਸ਼ਹੀਦਾਂ ਦੀ ਧਰਤੀ ਤੇ ਹਰ ਸਾਲ ਇੱਥੇ ਸਭਾ ਲੱਗਦੀ ਹੈ, ਜੋੜ ਮੇਲਾ ਹੁੰਦਾ ਹੈ। ਉਸ ਨੂੰ ਮੁੱਖ ਰੱਖਦੇ ਹਾਂ ਪੂਰੇ ਏਰੀਆ ਭਰਿਆ ਹੋਇਆ, ਚਾਰ ਚੁਫੇਰਾ ਗੁਰਦੁਆਰਾ ਭਵਾਨਗੜ੍ਹ ਸਾਹਿਬ, ਗੁਰਦੁਆਰਾ ਫਤਿਹਗੜ੍ਹ ਸਾਹਿਬ ਦਾ ਜੋ ਮੇਨ ਹੈ ਉਹ ਗੁਰਦੁਆਰਾ ਜੋਤੀ ਸਾਹਿਬ, ਸਾਰੇ ਰਸਤੇ ਬਲੌਕ ਨੇ। ਉਹਨਾਂ ਦੇ ਵਿੱਚ ਅਲੱਗ-ਅਲੱਗ ਸੰਸਥਾਵਾਂ ਨੇ ਆਪਣੇ ਆਪਣੇ ਪ੍ਰਕਾਰ ਲੰਗਰ ਲਾਏ ਨੇ, ਕਿਸੇ ਨੇ ਗੁਰੂ ਦੀ ਗੁਰਬਾਣੀ ਦਾ, ਕਿਸੇ ਨੇ ਤੰਤੀ ਸਾਜ਼ਾਂ ਦਾ। ਅੱਜ ਸਾਡੇ ਨਾਲ ਭਾਈ ਸ਼ਵਿੰਦਰ ਸਿੰਘ ਜੀ ਨੇ, ਜੋ ਗੁਰੂ ਦੇ ਸਿੱਖ ਔਰ ਸੰਥਿਆ ਕਰਾਉਂਦੇ ਨੇ, ਕਾਫੀ ਗੁਰੂ ਦੇ ਕਾਜ ਕਰਦੇ, ਫੌਜ ਸਾਜ, ਨਿਹੰਗ ਸਿੰਘ ਫੌਜਾਂ ਤਿਆਰ ਕਰਦੇ। ਨਾਲ ਮੇਰੇ ਭਾਈ ਸਾਹਿਬ ਆਏ ਹੋਏ ਨੇ, ਤੰਤੀ ਸਾਜ਼ ਕਰਦੇ ਨੇ। ਆਪਾਂ ਅੱਜ ਇਹਨਾਂ ਨਾਲ ਗੱਲਬਾਤ ਕਰਾਂਗੇ, ਜੋ ਹੁਣੇ ਬਹੁਤ ਪਿਆਰਾ ਕੀਰਤਨ ਕਰਕੇ ਹਟੇ ਨੇ। ਸਭ ਤੋਂ ਪਹਿਲਾਂ ਆਪਾਂ ਭਾਈ ਸ਼ਵਿੰਦਰ ਸਿੰਘ ਜੀ ਕੋਲ ਜਾਵਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਆਪਨੇ ਜੋ ਬੈਨਰ ਹੇਠ ਅਨੋਖਾ ਸ਼ਬਦ ਵਰਤਿਆ, ਅਨੋਖਾ ਲੰਗਰ, ਕਿਆ ਸ਼ਬਦ ਹੈ ਤੁਹਾਡੇ ਸੰਸਥਾ ਦਾ?
ਅਨੋਖਾ ਸ਼ਬਦ ਦਾ ਲੰਗਰ।
ਸ਼ਬਦ ਦਾ ਲੰਗਰ, ਬਹੁਤ ਪਿਆਰਾ ਆਪਨੇ ਨਾਮ ਰੱਖਿਆ ਹੋਇਆ। ਇਹਦੇ ਕੀ ਰਹੱਸ ਹੈ ਜੀ ਇਹਦੇ ਵਿੱਚ?
ਇਹਦਾ ਰਹੱਸ ਇਹ ਹੈ ਜੀ, ਸਾਡੇ ਬਦੋਸ਼ੀ ਤੋਂ ਜਿਹੜੇ ਸਿੰਘ ਨੇ, ਉਹ ਨਾ ਇੱਕ ਵਾਰੀ ਉੱਥੇ ਗਏ ਸ਼੍ਰੋਮਣੀ ਕਮੇਟੀ ਵਾਲਿਆਂ ਦੇ, ਉੱਥੇ ਦੇਖਿਆ, ਚੈੱਕ ਕੀਤਾ ਵੀ ਕਿਹੜੇ ਕਿਹੜੇ ਲੰਗਰ ਲੱਗਦੇ ਨੇ।
ਹਾਂਜੀ।
500 ਲੰਗਰਾਂ ਦੀ ਲਿਸਟ ਸੀ ਉੱਥੇ।
500 ਲੰਗਰਾਂ ਦੀ।
ਤੇ ਉਹਨਾਂ ਨੇ ਕਿਹਾ ਵੀ ਇਹ ਤਾਂ ਲੰਗਰ ਬਹੁਤ ਨੇ ਇੱਥੇ, ਵੀ ਆਪਾਂ ਕਿਉਂ ਨਾ ਕੋਈ ਹੋਰ ਲੰਗਰ ਆਪਾਂ ਕੋਈ ਸ਼ੁਰੂ ਕਰੀਏ ਕੋਈ।
ਹਾਂਜੀ, ਅੱਛਾ।
ਫਿਰ ਉੱਥੇ ਮਨ 'ਚ ਇੱਕ ਆਇਆ ਵੀ ਆਪਾਂ ਸ਼ਬਦ ਦਾ ਲੰਗਰ ਲਾਈਏ।
ਜੀ, ਸ਼ਬਦ ਦਾ।
ਤੇ ਸ਼ਬਦ ਦਾ ਲੰਗਰ, ਫਿਰ ਉਹਨਾਂ ਨੇ ਅਨੋਖਾ ਸ਼ਬਦ ਦਾ ਲੰਗਰ ਇਹਦਾ ਨਾਮ ਹੀ ਰੱਖਤਾ।
ਅਨੋਖਾ ਸ਼ਬਦ ਦਾ ਲੰਗਰ। ਵਾਹ ਜੀ ਵਾਹ।
ਹਾਂਜੀ। ਤੇ ਉਸ ਤੋਂ ਬਾਅਦ ਫਿਰ ਮਹਾਰਾਜ ਦੀ ਕਿਰਪਾ ਨਾਲ ਸਦਕਾ ਯਾਨੀ ਕਿ ਐਤਕੀ 9 ਸਾਲ ਹੋ ਗਏ ਸਾਨੂੰ ਇਹ ਸ਼ਬਦ ਦਾ ਲੰਗਰ ਚੱਲਦੇ ਨੂੰ।
ਜੀ, 9ਵਾਂ ਸਾਲ ਆ।
ਹਾਂਜੀ ਹਾਂ।
ਵਾਹ ਜੀ ਵਾਹ। ਜਿਹੜੀ ਸੰਸਥਾ ਦਾ ਕੀ ਤੁਹਾਡਾ ਨਾਂ ਜਿੱਥੋਂ ਚਲੇ ਆ ਰਹੇ ਹੋ?
ਇਹ ਤਾਂ ਇੱਕ ਤਾਂ ਸਮਝ ਲਓ ਅਸੀਂ ਹੈਗੇ ਹਾਂ ਦਮਦਮੀ ਟਕਸਾਲ ਤੋਂ ਜਿਹੜਾ ਬਾਬਾ ਦੀਪ ਸਿੰਘ ਜਥਾ ਸਾਡਾ ਚੱਲਦਾ, ਤੇ ਨਾਲ ਬਦੋਸ਼ੀ ਦੇ ਸਿੰਘ ਨੇ ਜਿਹੜੇ ਉਹਨਾਂ ਦੀ ਆਪਣੀ ਨੌਜਵਾਨ ਕਮੇਟੀ ਹੈ, ਤੇ ਉਹ ਇਕੱਠੇ ਹੋ ਕੇ ਅਸੀਂ ਸਾਰੀ ਸੰਗਤਾਂ ਦੇ ਸਹਿਯੋਗ ਨਾਲ ਇਹ ਜਿਹੜਾ ਲੰਗਰ ਲਾਉਂਦੇ ਹਾਂ ਹਰੇਕ ਸਾਲ।
ਜੀ ਜੀ, ਹਾਂਜੀ ਹਾਂਜੀ। ਹਾਂਜੀ, ਹਾਂਜੀ, ਲਾਉਂਦੇ। ਇਹਦੇ ਵਿੱਚ ਹੁਣ ਜਿਹੜੇ ਜਿਹੜੇ ਜਥੇ ਆਉਂਦੇ ਨੇ, ਕਿਹੜੇ ਕਿਹੜੇ ਜਥੇ ਆਉਂਦੇ, ਜਿਵੇਂ ਭਾਈ ਸਾਹਿਬ ਆਏ ਨੇ, ਇਹਨਾਂ ਬਾਰੇ ਕੀ ਕਹੋਗੇ?
ਹਾਂ, ਇਹ ਬਾਬਾ ਜੀ ਪਟਿਆਲੇ ਤੋਂ ਆਏ ਨੇ ਬਿਕਰਮ ਸਿੰਘ ਜੀ।
ਕਿੱਥੋਂ ਜਥਾ ਹੈ?
ਇਹ ਬਹੁਤ ਸਾਡੇ ਯਾਨੀ ਕਿ ਪਿਆਰ, ਬਸ ਪਿਆਰ ਹੀ ਦਿੰਦੇ ਨੇ ਸਾਨੂੰ ਹਰੇਕ ਵਾਰੀ, ਜਿੱਥੇ ਮਰਜ਼ੀ ਬੁਲਾ ਲਈਏ ਉੱਥੇ ਆ ਜਾਂਦੇ ਨੇ।
ਹਾਂਜੀ ਹਾਂਜੀ ਹਾਂਜੀ। ਵਾਹ ਜੀ, ਗੁਰੂ ਨਾਲ ਪਿਆਰ ਆ।
ਤੇ ਬਹੁਤ ਵਧੀਆ, ਗੁਰੂ ਨਾਲ ਪਿਆਰ ਹੈ ਜੀ। ਤੇ ਇਹਨਾਂ ਨੇ ਆਪ ਸਾਨੂੰ ਯਾਨੀ ਕਿ ਕਹਿੰਦੇ ਵੀ ਅਸੀਂ ਨਾ ਕੀਰਤਨ ਕਰਨਾ, ਤਾਂ ਮੈਨੂੰ ਤਾਂ ਯਾਨੀ ਕਿ ਪਹਿਲਾਂ ਮੇਰੇ ਮਨ 'ਚ ਹੈਗਾ ਸੀ, ਪਰ ਇਹਨਾਂ ਨੇ ਖੁਦ ਆਪ ਕਿਹਾ, ਕਹਿੰਦੇ ਵੀ ਅਸੀਂ ਵੀ ਉੱਥੇ ਸ਼ਬਦ ਦੇ ਲੰਗਰ 'ਚ ਅਸੀਂ ਹਿੱਸਾ ਪਾਉਣਾ।
ਹਾਂਜੀ ਹਾਂਜੀ
ਮੈਂ ਕਿਹਾ ਬਾਬਾ ਜੀ ਤੁਸੀਂ ਆਹ ਚੜ੍ਹਦੀ ਕਲਾ ਨਾਲ ਆਓ।
ਹਾਂਜੀ ਹਾਂਜੀ
ਫਿਰ ਇਹ ਦੇਖ ਲਓ ਤੁਸੀਂ ਹੁਣ ਤੁਹਾਡੇ ਸਾਹਮਣੇ ਹੈ ਨਾ, ਸਾਰੇ ਬੱਚੇ ਜਿਹੜੇ ਚੜ੍ਹਦੀ ਕਲਾ 'ਚ ਨੇ ਨਾ।
ਹਾਂਜੀ। ਨਹੀਂ, ਬਹੁਤ ਚੜ੍ਹਦੀ ਕਲਾ ਔਰ ਵੈਰਾਗਮਈ ਜਿਹੜਾ ਕੀਰਤਨ ਹੈ, 2 ਮਿੰਟ ਲਵਾਂਗੇ ਤੁਹਾਡੇ ਕੋਲ, ਮੈਂ ਫਿਰ ਆਉਣਾ ਵਾਂ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬੇ, ਕੀ ਤੁਹਾਡਾ ਸ਼ੁਭ ਨਾਮ ਜੀ?
ਬਈ ਮੇਰਾ ਨਾਮ ਬਿਕਰਮਜੀਤ ਸਿੰਘ, ਪਟਿਆਲੇ ਤੋਂ ਮੈਂ।
ਛੱਡ ਦੇ, ਕੋਈ ਨਹੀਂ, ਮੈਂ ਹੀ ਪਤਾ। ਹਾਂਜੀ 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 ਹਾਂਜੀ। ਕੀ ਜਥਾ ਸਰ ਤੁਹਾਡਾ?
ਤੇ ਇਹ ਆਪਣਾ ਗੁਰਦੁਆਰਾ ਆਨੰਦ ਨਗਰ ਵੀ ਪਟਿਆਲਾ, ਗੁਰੂ ਹਰਕ੍ਰਿਸ਼ਨ ਸਾਹਿਬ ਗੁਰਦੁਆਰਾ ਸਾਹਿਬ ਨੇ, ਉਹਦੇ ਵਿੱਚ ਬੱਚਿਆਂ ਦੀ ਸਪੈਸ਼ਲ ਇੱਕ ਕਲਾਸ ਲਾਈ ਜਾਂਦੀ ਹੈ।
ਹਾਂਜੀ ਹਾਂ
ਅਸੀਂ ਬਹੁਤ ਉੱਦਮ ਕਰਦੇ ਹਾਂ ਗੁਰੂ ਘਰਾਂ 'ਚ, ਜ਼ਿਆਦਾਤਰ ਬਿਲਡਿੰਗਾਂ ਬਣਦੀਆਂ ਨੇ, ਜ਼ਿਆਦਾਤਰ ਵਧੀਆ ਵਧੀਆ ਰੁਮਾਲੇ ਭੇਟ ਕੀਤੇ ਜਾਂਦੇ ਨੇ, ਪਰ ਸਾਡੇ ਗੁਰੂ ਘਰ ਵਿੱਚ ਮਤਲਬ ਕੋਸ਼ਿਸ਼ ਕੀਤੀ ਜਾ ਰਹੀ ਹੈ ਪ੍ਰਬੰਧਕ ਕਮੇਟੀ ਵੱਲੋਂ ਵੀ ਉੱਥੇ ਇੱਕ ਜਿਹੜਾ ਤੰਤੀ ਸਾਜ਼ ਬੱਚਿਆਂ ਨੂੰ ਨਾਲ ਸਿਖਾਇਆ ਜਾ ਰਿਹਾ, ਗੁਰਬਾਣੀ ਸਿਖਾਈ ਜਾ ਰਹੀ ਆ, ਪੁਰਾਤਨ ਸਾਜ਼ ਸਾਰੇ।
ਜੀ। ਹਾਂਜੀ ਹਾਂਜੀ ਹਾਂਜੀ। ਪੁਰਾਤਨ ਸਾਜ਼ ਹੈ, ਪੁਰਾਤਨ। ਹਾਂਜੀ ਹਾਂਜੀ
ਤੇ ਆਹ ਨਾਲ ਮੇਰੇ ਸਹਿਜਨੀ ਕੌਰ ਨੇ ਇਹ ਮਤਲਬ ਰਬਾਬ ਗੁਰੂ ਸਾਹਿਬ ਜਿਹੜੇ ਵਜਾਉਂਦੇ, ਨਾਲ ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਸੀ ਤੇ ਇਹ ਰਬਾਬ ਪਲੇ ਕਰਦੇ ਨੇਗੇ।
ਜੀ
ਤੇ ਭਾਈ ਅਰਸ਼ਦੀਪ ਸਿੰਘ ਨੇ ਮੇਰੇ ਭਰਾ ਨੇ, ਤੇ ਇਹ ਨਾਲ ਸਾਡੇ ਦਿਲਰੂਬਾ ਵੈਸੇ ਤਾਊਸ ਵਜਾਉਂਦੇ ਨੇ, ਤੇ ਤਾਊਸ ਕਿਸੇ ਕਾਰਨ ਅਸੀਂ ਲੈ ਕੇ ਨਹੀਂ ਆ ਸਕੇ।
ਜੀ। ਅੱਛਾ ਜੀ।
ਭਾਈ ਸਾਹਿਬ ਨੇ, ਭਾਈ ਹਜੂਰ ਸਾਹਿਬ ਨੇ ਬਹੁਤ ਸੋਹਣਾ ਤਬਲਾ ਵਜਾਉਂਦੇ ਨੇ, ਨਿਸ਼ਕਾਮ ਸੇਵਾ ਕਰਦੇ ਨੇ ਬੜੇ ਪਿਆਰ ਨਾਲ ਸਾਰੇ।
ਵਾਹ ਜੀ ਵਾਹ, ਬਹੁਤ ਬਹੁਤ।
ਤੇ ਇੱਥੇ ਜਦੋਂ ਬਾਬਾ ਜੀ ਨੇ, ਬਾਬਾ ਸ਼ਵਿੰਦਰ ਸਿੰਘ ਜੀ ਨੇ ਜਦੋਂ ਕਿਹਾ, ਗੱਲ ਕੀਤੀ ਵੀ ਕਹਿੰਦੇ ਆਪਾਂ ਅਨੋਖਾ ਸ਼ਬਦ ਦਾ ਲੰਗਰ ਲਾ ਰਹੇ ਹਾਂ, ਤਾਂ ਫਿਰ ਮੈਂ ਕਿਹਾ ਇਹ ਸ਼ਬਦ ਫਿਰ ਅਸੀਂ ਕਿਉਂ ਪਿੱਛੇ ਰਹੀਏ, ਤੰਤੀ ਸਾਜ਼ਾਂ ਦਾ ਜਿਹੜਾ ਹੈ ਅਸੀਂ ਆਵਾਂਗੇ, ਸੇਵਾ ਕਰਾਂਗੇ ਤੇ ਘੰਟਾ ਦੋ ਘੰਟਾ ਜੋ ਵੀ ਹੋਇਆ ਸੰਗਤਾਂ ਨੂੰ ਨਿਹਾਲ ਕਰਾਂਗੇ।
ਹਾਂਜੀ ਹਾਂਜੀ ਹਾਂਜੀ
ਤੇ ਹੁਣ ਤੰਤੀ ਸਾਜ਼ਾਂ ਨਾਲ ਦੇਖੋ ਗੁਰੂ ਸਾਹਿਬ ਦੇ ਜਿਵੇਂ ਸਾਹਿਬਜ਼ਾਦੇ ਸੀਗੇ ਬਾਬਾ ਫਤਿਹ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਆਹ ਛੋਟੇ ਛੋਟੇ ਬੱਚੇ ਨਾਲ ਆਏ ਨੇ, ਉਹਨਾਂ ਨੂੰ ਸਜਦਾ ਕਰਨ ਆਏ ਨੇ ਕਿ ਮਹਾਰਾਜ ਉਹਨਾਂ ਦੀ ਸ਼ਹਾਦਤ ਨੂੰ ਸਾਰੇ ਮੁੱਖ ਲੈ ਕੇ ਨਾਲ ਆਏ ਨੇ।
ਹਾਂਜੀ ਹਾਂਜੀ। ਵਾਹ ਜੀ ਵਾਹ।
ਇੰਨਾ ਚਾਅ ਸੀ ਇਹਨਾਂ ਦੇ ਅੱਜ ਸਵੇਰ ਤੋਂ,
ਮੈਂ ਕਹਿੰਦਾ ਬੇਟੇ ਜੱਚ ਰਿਹਾ, ਕਿਆ ਬਾਤ ਹੈ, ਔਰ ਚਿਹਰੇ ਤੇ ਨੂਰ ਹੀ ਵੱਖਰਾ ਬੱਚਿਆਂ ਦੇ।
ਤੇ ਧੁੰਦ ਪੈ ਰਹੀ ਸੀ ਪਰ ਇਹਨਾਂ ਦੇ ਮਾਪੇ ਨੇ ਬੜਾ ਸਹਿਯੋਗ ਦਿੱਤਾ, ਇਹਨਾਂ ਨੂੰ ਭੇਜਿਆ।
ਹਾਂਜੀ।
ਧੁੰਦ ਹੋਣ ਦੇ ਬਾਵਜੂਦ, ਠੰਡ ਹੋਣ ਦੇ ਬਾਵਜੂਦ ਸਵੇਰੇ ਤਿਆਰ ਹੋ ਕੇ ਪਹੁੰਚ ਗਏ।
ਇਹ ਤੁਹਾਡੀ ਕਲਾ ਕਰਕੇ ਭੇਜਿਆ ਕਿ ਤੁਸੀਂ ਕਲਾ ਸਿਖਾ ਰਹੇ।
ਤੇ ਮਹਾਰਾਜ ਨੇ ਇਹ ਸਭ ਕੁਝ ਗੁਰੂ, ਮੈਨੂੰ ਲੱਗਦਾ ਵੀ ਅੱਜ ਮੈਂ ਤੁਹਾਨੂੰ ਦੱਸਦਾ, ਅੱਜ ਸਾਡੇ ਕੋਲ ਨਾ ਇੱਕ ਗੱਡੀ ਸੀ, ਮੈਨੂੰ ਰਾਤ ਚਿੰਤਾ ਪੈ ਗਈ ਸੀ ਵੀ ਬਾਬਾ, ਮੈਂ ਅਰਦਾਸ ਕੀਤੀ, ਮੈਂ ਕਿਹਾ ਬਾਬਾ ਜ਼ੋਰਾਵਰ ਸਿੰਘ, ਫਤਿਹ ਸਿੰਘ ਜੀ ਤੁਸੀਂ ਆਪ ਲੈ ਕੇ ਜਾਓ, ਜੇ ਬੱਚੇ ਰਹਿ ਗਏ ਨਾ ਇਹਨਾਂ ਕਰਕੇ ਤਾਂ ਚੱਲ ਲਿਆਂਗੇ, ਕਿਉਂਕਿ ਕੋਸ਼ਿਸ਼ ਸਾਡੀ ਇਹ ਆ ਵੀ ਹੁਣ ਕੋਸ਼ਿਸ਼ ਐ ਹੋ ਰਹੀ ਨਾ ਬੜਿਆਂ ਨੂੰ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਸਾਨੂੰ ਆ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਆ ਉਹਨਾਂ ਦਾ ਰੂਪ ਨੇ, ਇਹਨਾਂ ਨੂੰ ਅਸੀਂ ਤਿਆਰ ਕਰ ਰਹੇ ਹਾਂ।
ਹਾਂਜੀ ਹਾਂਜੀ ਹਾਂ ਹਾਂਜੀ। ਬਿਲਕੁਲ ਠੀਕ ਠੀਕ। ਹਾਂ, ਇਹ ਪਨੀਰੀ ਹੈ ਜੀ ਸਾਰੀ ਆਉਣ ਵਾਲੀ ਪਨੀਰੀ।
ਹਾਂ, ਤੇ ਹੁਣ ਇਹ ਸਾਰੇ ਨਾਲ ਸਾਜ਼ ਪਲੇ ਕਰਕੇ ਆਏ ਨੇ ਤੇ ਸਾਨੂੰ ਐ ਆ ਵੀ ਇਹ ਜਿਹੜਾ ਸਾਰੇ ਪਟਿਆਲੇ ਤੋਂ, ਤੇ ਮਹਾਰਾਜ ਕਿਰਪਾ ਕਰਨ ਤੇ ਇਹ ਗੁਰੂ ਦਾ ਜਿਹੜਾ ਲੰਗਰ ਹੈ, ਤੰਤੀ ਸਾਜ਼ਾਂ ਦਾ ਲੰਗਰ ਹੈ, ਘਰ ਘਰ ਵਿੱਚ ਚੱਲੇ, ਘਰ ਘਰ ਵਿੱਚ ਬੱਚੇ ਸਿੱਖਣ ਤੇ ਘਰ ਘਰ ਵਿੱਚ ਸਾਡੇ ਗੁਰੂ ਸਾਹਿਬ ਦੀ ਰਬਾਬ ਵੱਜੇ।
ਹਾਂਜੀ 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 ਹਾਂਜੀ। ਸਾਰੇ ਪਟਿਆਲੇ ਆਏ ਹੋ? ਅੱਛਾ, ਸਾਰੇ ਪਟਿਆਲੇ। ਹਾਂਜੀ। ਸ਼ਹੀਦੀ ਸਭਾ ਜਿਹੜੀ ਸ਼ੁਰੂ ਹੋਈ ਹੈ 26, 27, 28, 3 ਦਿਨ ਹੀ ਰਹਿੰਦੇ, ਪਹਿਲਾ ਦਿਨ ਅੱਜ।
ਹਾਂਜੀ, ਪਹਿਲੇ ਦਿਨ ਸੀ ਜੀ।
ਤੇ ਡੇਲੀ ਤੁਸੀਂ ਰੋਜ਼ ਹੀ ਆਇਆ ਕਰੋਗੇ 3 ਦਿਨ?
ਚਲੋ ਹੁਣ ਗੁਰੂ ਸਾਹਿਬ ਬਾਬਾ ਜ਼ੋਰਾਵਰ ਸਿੰਘ, ਫਤਿਹ ਸਿੰਘ ਜੀ ਦਾ ਇਹਦਾ ਆਸ਼ੀਰਵਾਦ ਆ ਜੀ, ਸ਼ਾਇਦ ਜੋ ਰੋਜ਼ ਲਿਆਇਆ ਕਰਨਗੇ ਤਾਂ ਅਸੀਂ ਤਾਂ ਰੋਜ਼ ਹੀ ਆਵਾਂਗੇ ਜੀ, ਤਕਰੀਬਨ 3 ਦਿਨ ਅਸੀਂ ਹਾਜ਼ਰੀ ਭਰਾਂਗੇ।
ਅੱਛਾ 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 ਅੱਛਾ।
ਬਾਕੀ ਮਹਾਰਾਜ ਜਿਵੇਂ ਹੁਕਮ ਆ ਮਹਾਰਾਜ ਦਾ ਉਵੇਂ।
ਤੁਸੀਂ ਆਪਣੇ ਜਥੇ ਦਾ ਸਮਾਂ, ਮੋਬਾਈਲ ਨੰਬਰ ਵੀ ਬੋਲੋ ਤਾਂ ਕਿ ਕੋਈ ਗੁਰੂ ਦਾ ਪਿਆਰਾ ਸੰਪਰਕ ਕਰਨਾ ਚਾਹੇ ਤਾਂ।
ਹਾਂਜੀ, ਮੇਰਾ ਜਿਹੜਾ ਨੰਬਰ ਹੈਗਾ 9877202411। ਮੈਂ ਪਟਿਆਲੇ ਤੋਂ ਬਿਲੋਂਗ ਕਰਦੇ ਹਾਂ ਅਸੀਂ ਸਾਰੇ, ਤੇ ਪਟਿਆਲੇ ਵਿੱਚ ਹੀ ਉੱਥੇ ਕਲਾਸ ਵੀ ਲੱਗਦੀ ਹੈ ਜੀ ਸਾਡੀ।
ਜੀ। ਮੋਹਰੀ ਤੁਸੀਂ ਹੋ ਇਹ ਸਾਰੇ ਜਥੇ ਦੇ?
ਹਾਂਜੀ, ਮਹਾਰਾਜ ਤੇ ਮੋਹਰੀ ਤਾਂ ਗੁਰੂ ਸਾਹਿਬ ਹੀ ਨੇ ਜੀ।
ਇਹ ਵੇਖੋ, ਇਹ ਜਥੇ ਦੇ ਜਥੇ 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 ਦੇ।
ਚਲੋ ਕੋਸ਼ਿਸ਼ ਕਰ ਰਹੇ ਹਾਂ, ਹਾਂ ਕੋਸ਼ਿਸ਼ ਕਰ ਰਹੇ ਹਾਂ ਵੀ ਚਲੋ ਹੋ ਜੇ, ਕਿਉਂਕਿ ਗਾਉਣਾ ਜਿਹੜਾ ਰਾਗ ਆ ਉਹ ਗੁਰੂ ਮਹਾਰਾਜ ਗਾ ਗਏ ਨਾ, ਉਹਨਾਂ ਵਰਗਾ ਕੋਈ ਗਾ ਨਹੀਂ ਸਕਦਾ।
ਹਾਂਜੀ ਹਾਂਜੀ
ਬਸ ਕੋਸ਼ਿਸ਼ ਕਰ ਰਹੇ ਹਾਂ ਵੀ ਚਲੋ ਇੱਕ ਰਵਾਇਤ ਕਰ ਰਹੇ ਹਾਂ ਵੀ ਸਾਡੇ ਜਿਹੜੇ ਪੁਰਾਤਨ ਸਾਜ਼ ਨੇ ਉਹਨਾਂ ਤੇ ਅਸੀਂ ਕੀਰਤਨ ਕਰ ਸਕੀਏ।
ਪਰ ਮੈਂ ਤੁਹਾਡੇ ਆਨੰਦ ਵੇਖਿਆ ਵਾ, ਬਹੁਤ ਹੀ ਤੁਹਾਨੂੰ ਮੁਬਾਰਕ ਔਰ ਕਿਆ ਬਾਤ ਹੈ, ਜਿਹੜੀ ਜਦੋਂ ਸੁਰ ਚੱਲਦੀ ਹੈ ਨਾ, ਉਹਦੇ ਨਾਲ ਬੋਡੀ ਵੀ ਜਿਹੜੀ ਐਕਟੀਵਿਟੀ ਕਰਦੀ ਹੈ, ਉਹ ਰਿਐਲਿਟੀ ਸ਼ੋ ਅਪ ਕਰਦੀ ਹੈ। ਬਹੁਤ ਧੰਨਵਾਦ ਤੁਹਾਡਾ, ਜੀ ਆਇਆਂ ਨੂੰ। ਮੈਂ ਵੀ CCP news ਖੁਦ ਚੀਫ ਆਇਆ ਦਾ ਮੈਂ ਚੈਨਲ ਦਾ, ਅਖਬਾਰ ਦਾ। ਸ਼ਿੰਦਰ ਸਿੰਘ ਸਾਡੇ ਬੜੇ ਸਤਿਕਾਰਯੋਗ, ਮੇਰਾ ਭਰਾ ਵਾ, ਵੱਡਾ ਭਰਾ ਮੇਰਾ। ਅਸੀਂ ਆਉਂਦੇ ਹਾਂ, ਇਹਨਾਂ ਨੇ ਸਪੈਸ਼ਲੀ ਬੁਲਾਇਆ ਸੀ ਤਾਂ ਸਪੈਸ਼ਲ ਵਿਜ਼ਿਟ ਕੀਤਾ ਮੈਂ। ਔਰ ਸ਼ਿੰਦਰ ਸਿੰਘ ਜੀ, ਹੋਰ ਇਸ ਤੋਂ ਇਲਾਵਾ ਜਿਹੜਾ ਤੁਸੀਂ ਹੋਰ ਕਿਹੜੇ ਕਿਹੜੇ ਤੁਸੀਂ ਅਨੋਖਾ ਕੀ ਕੀ ਕਰਨ ਜਾ ਰਹੇ ਹੋ ਹੋਰ ਇੱਥੇ?
ਅਨੋਖਾ ਤਾਂ ਸ਼ਬਦ ਦਾ ਲੰਗਰ ਇੱਕ ਅਨੋਖਾ ਹੀ ਹੈ।
ਸ਼ਬਦ ਦੇ ਲੰਗਰ ਦੀਆਂ ਵੈਰਾਈਟੀਆਂ ਦੱਸੋ ਮਾੜੀਆਂ ਜਿਹੀਆਂ, ਕਿਹੜੀਆਂ ਕਿਹੜੀਆਂ ਨੇ?
ਜਿਵੇਂ ਇੱਕ ਹੁਣ ਇਹ ਭਾਈ ਸਾਹਿਬ ਹੈ ਨਾ, ਇਹ ਸੇਵਾ ਨਿਭਾ ਕੇ ਗਏ ਨੇ।
ਹਾਂਜੀ,
ਇਸ ਤੋਂ ਬਾਅਦ ਸਾਡਾ ਹੋਣਾ ਜਪਜੀ ਸਾਹਿਬ ਦਾ ਕੰਠ ਮੁਕਾਬਲਾ।
ਕੰਠ ਮੁਕਾਬਲਾ, ਹਾਂ ਇਹ ਚੀਜ਼, ਹਾਂਜੀ ਹਾਂਜੀ
ਉਹ ਹਾਂਜੀ, ਉਸ ਤੋਂ ਪਹਿਲਾਂ ਅਸੀਂ ਫਿਲਮਾਂ ਵੀ ਦਿਖਾਈਆਂ ਨੇ ਵਿੱਚ, ਅਤੇ ਉਸ ਤੋਂ ਪਹਿਲਾਂ ਅਸੀਂ ਨੇ ਜਦੋਂ ਅੱਜ ਆਰੰਭਤਾ ਵੀ ਕੀਤੀ ਹੈ ਅਤੇ ਜਪਜੀ ਸਾਹਿਬ ਦਾ ਪਾਠ ਕਰਕੇ ਉਸ ਤੋਂ ਬਾਅਦ ਅਰਦਾਸ ਬੇਨਤੀ ਕਰਕੇ ਫਿਰ ਅਸੀਂ ਨੇ ਆਰੰਭਤਾ ਕੀਤੀ ਹੈ।
ਹਾਂਜੀ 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 ਹਾਂਜੀ।
ਫਿਰ ਉਸ ਤੋਂ ਬਾਅਦ ਹੁਣ ਅੱਗੇ ਜਿਹੜੇ ਪ੍ਰੋਗਰਾਮ ਚੱਲਣੇ ਨੇ, ਜਿਵੇਂ ਗੁਰਬਾਣੀ ਕੰਠ ਮੁਕਾਬਲਾ ਹੈ, ਉਸ ਤੋਂ ਬਾਅਦ ਕੇਸਾਂ ਦੇ ਮੁਕਾਬਲੇ ਵੀ ਨੇ, ਦਮਾਲਿਆਂ ਦੇ ਮੁਕਾਬਲੇ ਨੇ, ਬਿਨਾਂ ਸ਼ੀਸ਼ੇ ਤੋਂ ਦਮਾਲਿਆਂ ਦੇ ਮੁਕਾਬਲੇ।
ਅੱਛਾ ਜੀ ਜੀ,
ਅਤੇ ਉਸ ਤੋਂ ਬਾਅਦ ਗੱਤਕੇ ਦਾ ਮੁਕਾਬਲਾ ਹੋਣਾ ਕੱਲ੍ਹ ਨੂੰ, ਉਹ ਬਹੁਤ ਚੜ੍ਹਦੀ ਕਲਾ ਨਾਲ ਹੋਣਾ, ਯਾਨੀ ਕਿ ਉਹ ਘੱਟੋ ਘੱਟ 3, 5, 6 ਘੰਟੇ ਚੱਲਣਾ ਉਹ।
ਹਾਂਜੀ ਹਾਂਜੀ, ਓਕੇ, ਗੱਤਕੇ ਦਾ ਇੱਥੇ ਹੀ, ਇੱਥੇ ਹੀ, ਅੱਛਾ
ਹਾਂਜੀ, ਗੱਤਕੇ ਦਾ, ਹਾਂਜੀ ਹਾਂ। ਅਤੇ ਉਸ ਤੋਂ ਬਾਅਦ ਦਮਾਲੇ ਦੇ ਮੁਕਾਬਲੇ ਕੱਲ੍ਹ ਨੂੰ ਗੱਤਕੇ ਤੋਂ ਪਹਿਲਾਂ ਹੋਣਗੇ ਬਿਨਾਂ ਸ਼ੀਸ਼ਿਆਂ ਤੋਂ।
ਜੀ ਜੀ
ਅਤੇ ਉਸ ਤੋਂ ਬਾਅਦ ਇਹਨਾਂ ਨੇ ਫੇਰ ਇਹਨਾਂ ਨੇ ਵੀ ਹਾਜ਼ਰੀ ਭਰਨੀ ਹੈ ਦੁਬਾਰਾ ਫੇਰ, ਹੈ ਨਾ।
ਜੀ,
ਅਤੇ ਉਹ ਤੁਹਾਨੂੰ ਪਤਾ ਹੀ ਹੈ ਸ਼ਸਤਰਾਂ ਦਾ ਉੱਧਰ ਜਿਹੜੇ ਤਿੱਖੇ ਕਰਨ ਦਾ, ਹੈ ਨਾ, ਉਹ ਲੰਗਰ ਲੱਗਿਆ ਹੋਇਆ ਉੱਧਰ।
ਹਾਂਜੀ ਹਾਂਜੀ ਹਾਂਜੀ। ਤਿੱਖਿਆਂ ਨਾਲ ਉਹ ਕਹਿੰਦੇ ਅਸੀਂ ਨਾਲ ਫ੍ਰੀ ਸ਼ਸਤਰ ਫ੍ਰੀ ਦੇ ਰਹੇ ਹਾਂ।
ਹਾਂਜੀ, ਫਰੀ ਸ਼ਸਤਰ ਵੀ ਫਰੀ ਦੇ ਰਹੇ ਹਾਂ।
ਹਾਂਜੀ ਹਾਂਜੀ
ਅਤੇ ਹੋਰ ਵੀ ਯਾਨੀ ਕਿ ਮਹਾਰਾਜ ਆਪ ਹੀ ਕਰਵਾ ਰਹੇ ਨੇ ਸਭ ਕੁਛ, ਹੈ ਨਾ।
ਹਾਂਜੀ, ਬਹੁਤ ਅੱਛਾ, ਤੁਹਾਨੂੰ ਇਸ ਦਿਨ ਦੀ ਮੁਬਾਰਕ ਹੈ।
ਅਤੇ ਹਾਂ,
ਔਰ ਤੁਸੀਂ ਜਿਹੜੇ ਜਿੱਦਾਂ ਦਿਨ ਚੱਲਦੇ ਨੇ ਜਿਹੜੀ ਗੁਰੂ,
ਪਤਾ ਕੀ ਗੱਲ ਹੈ ਜੀ, ਤੁਸੀਂ ਹੋਰ ਗੱਲਾਂ ਛੱਡੋ, ਤੁਸੀਂ ਹੁਣ ਲੰਗਰ ਆਲੇ ਦੁਆਲੇ ਵੀ ਬਹੁਤ ਲੱਗੇ ਹੋਏ ਨੇ, ਹੈ ਨਾ।
ਹਾਂ
ਅਤੇ ਤਰਾਸਦੀ ਆ ਸਾਡੇ ਇੱਥੋਂ ਦੀ।
ਹਾਂ
ਇਸ ਟਾਈਮ ਇੱਥੇ ਦੇਖ ਲਓ ਕਿੰਨੇ ਕੁ ਨੇ
ਹਾਂ, ਮੈਂ ਇਹ ਚੀਜ਼ ਸਰਚ ਕੀਤੀ ਹੈ, ਕੈਚ ਕੀਤੀ ਹੈ।
ਆਲੇ ਦੁਆਲੇ ਜਾ ਕੇ ਦੇਖੋ ਤੁਸੀਂ, ਲੰਗਰ ਭਰੇ ਪਏ ਨੇ।
ਹਾਂ, ਲੰਗਰਾਂ ਵਿੱਚ ਇੰਨਾ ਜ਼ਿਆਦਾ ਰਸ਼ ਹੈ ਜਿੱਥੇ
ਇਹ ਸਾਡੇ ਸਾਹਿਬਜ਼ਾਦਿਆਂ ਨੂੰ ਕੀ ਅਸੀਂ ਕੀ ਦੇ ਰਹੇ ਹਾਂ ਅਸੀਂ ਸਾਹਿਬਜ਼ਾਦਿਆਂ ਨੂੰ, ਦੱਸੋ?
ਅਸਲ ਖੁਰਾਕ ਹੈ ਜਿਹੜੀ ਉਹਦੇ ਤੋਂ ਆਪਾਂ ਵਾਂਝੇ ਹਾਂ। ਹਾਂ ਇਹ ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਇਹ ਬਹੁਤ ਵੱਡੀ ਗੱਲ ਹੈ।
ਇਹਨਾਂ ਨੂੰ ਅਸੀਂ ਨੇ ਸਾਂਭਣਾ, ਅਸੀਂ ਲੰਗਰਾਂ ਨੂੰ ਥੋੜ੍ਹਾ ਸਾਂਭਣਾ। ਚਲੋ ਮੰਨਦੇ ਹਾਂ ਮਹਾਰਾਜ ਨੇ ਲੰਗਰ ਸਾਨੂੰ 20 ਰੁਪਏ ਦੇ ਲੰਗਰ ਹਜੇ ਤੱਕ ਚੱਲ ਰਹੇ ਨੇ ਸਾਡੇ, ਪਰ ਇੰਨੇ ਵੀ ਨਾ ਲਾਓ ਵੀ ਅਸੀਂ ਪੈਰ ਪੈਰ 'ਤੇ ਰੋਲ ਦਈਏ ਲੰਗਰ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ,
ਲੰਗਰ ਦਾ ਛਕਣ ਆਵੇ, ਖਿੱਚ ਖਿੱਚ ਕੇ ਲੰਗਰ ਨਹੀਂ ਛਕਾਇਆ ਜਾਂਦਾ ਹੁੰਦਾ।
ਹਾਂਜੀ ਹਾਂਜੀ, ਬਿਲਕੁਲ
ਲੰਗਰ ਦਾ ਜਿਹਨੂੰ ਭੁੱਖ ਹੈ ਨਾ, ਉਹ ਆਊਗਾ।
ਬਿਲਕੁਲ ਆਊਗਾ।
ਇਹਦੀ ਭੁੱਖ ਕਿਹਨੂੰ ਆ, ਦੱਸੋ ਮੈਨੂੰ?
ਹਾਂਜੀ, ਇਹੀ ਗੱਲ ਹੈ। ਬੜਾ ਰੋਸ ਵੀ ਜਿੱਦਾਂ ਦੇ ਦਿਨ ਚੱਲਦੇ ਨੇ, ਜਿੱਦਾਂ ਦਾ ਸ਼ਹਾਦਤ ਹੋਈ ਸੀ ਉਸ ਮੁਤਾਬਕ ਜਿੱਦਾਂ ਭਾਈ ਸਾਹਿਬ ਜਿਹੜਾ ਰਸ ਪੀਣਾ ਔਰ ਵੈਰਾਗਮਈ ਕੀਰਤਨ ਕਰਦੇ ਨੇ, ਉਹ ਤਾਂ ਨਾ ਇੱਥੇ ਬੈਠ ਕੇ ਉਹਦੇ 'ਚ ਰਮਨ ਹੋਣਾ ਬਣਦਾ ਉੱਥੇ।
ਇਹਦੀ ਜੇ ਕਿਤੇ ਸਾਹਿਬਜ਼ਾਦੇ ਹੁਣ ਹੁੰਦੇ ਕੀ ਕੀ ਕਰਦੇ, ਦੱਸੋ ਮੈਨੂੰ?
ਹਾਂ ਹਾਂ, ਬੜੀ ਭਰਾ ਰੋਸ, ਬਿਲਕੁਲ।
ਕੀ ਕਰਦੇ ਸਾਹਿਬਜ਼ਾਦੇ, ਦੱਸੋ ਮੈਨੂੰ?
ਬਹੁਤ ਧੰਨਵਾਦ ਹੈ। ਤੁਹਾਡੇ ਨਾਲ ਫਿਰ ਕੌਣ ਹੋਰ ਫੌਜ ਕਿਹੜੀ ਕਿਹੜੀ ਨਾਲ ਸਾਥੀ ਨੇ ਤੁਹਾਡੇ?
ਹੋਰ ਫੌਜ ਆ ਆਪਣੇ ਇੱਥੋਂ ਬਦੋਸੀ ਤੋਂ ਨੇ ਸਿੰਘ, ਉਹ ਚਲੇ ਗਏ ਪਤਾ ਨਹੀਂ ਇੱਧਰ, ਉਹਨਾਂ ਦਾ ਗੁਰਿੰਦਰ ਸਿੰਘ ਦਾ ਨਾਮ, ਬਦੋਸੀ ਦੇ ਸਾਰੀ ਜਿਹੜੀ ਉਹਨਾਂ ਦੀ ਨੌਜਵਾਨ ਕਮੇਟੀ ਹੈ, ਉਹ ਯਾਨੀ ਕਿ ਸਾਰੇ ਸਾਡੇ ਨਾਲ ਸਹਿਯੋਗ ਕਰਦੇ ਨੇ ਅਤੇ ਬਾਕੀ ਸੰਗਤ ਦਾ ਸਹਿਯੋਗ ਤਾਂ ਹੈਗਾ ਹੀ ਹੈ ਨਾ ਸਾਰੀ ਦਾ।
ਨਾ ਨਾ ਬੋਲੀ ਚਲੋ, ਨਾ ਬੋਲਦੇ ਬੁਲਾਓ। ਹਾਂਜੀ ਹਾਂਜੀ, ਠੀਕ ਹੈ ਜੀ। ਤੁਹਾਡਾ ਮੋਬਾਈਲ ਨੰਬਰ ਬੋਲ ਦਿਓ ਸ਼ਵਿੰਦਰ ਸਿੰਘ ਜੀ।
ਮੇਰਾ ਮੋਬਾਇਲ ਹੈ 96468 41935 ਜੀ।
ਬਹੁਤ ਮਿਹਰਬਾਨੀ, ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਦਿਖਾਇਆ ਹੈ, ਫਤਿਹਗੜ੍ਹ ਸਾਹਿਬ ਦੀ ਧਰਤੀ ਹੈ ਜਿੱਥੇ ਭਾਈ ਸ਼ਵਿੰਦਰ ਸਿੰਘ ਜੀ ਬਹੁਤ ਉਦਮ ਕਰਕੇ ਅਨੋਖਾ ਜਿਹੜਾ ਗੁਰੂ ਕਾ ਲੰਗਰ, ਸ਼ਬਦ ਦਾ ਲੰਗਰ ਹੈ, ਉਹ ਲਗਾਇਆ ਜਾਂਦਾ ਹੈ। ਔਰ ਅਲੱਗ-ਅਲੱਗ ਜਿਹੜੇ ਗੁਰੂ ਦੀ ਰਵਾਇਤੀ ਸਿਸਟਮ ਸੀ, ਜਿਵੇਂ ਜੀਵਨ ਜਾਚ ਸੀ ਗੁਰੂ ਸਾਹਿਬਾਂ ਨੇ ਸਿਖਾਈ, ਗੁਰੂ ਦੀ ਬਾਣੀ ਦਾ ਗਿਆਨ, ਗੁਰੂ ਦੇ ਪਾਠਾਂ ਦਾ ਸ਼ੁੱਧ ਪਾਠ ਪੜ੍ਹਨਾ, ਉਹ ਸਾਰਾ ਕੁਝ ਜਾਂ ਤੰਤੀ ਸਾਰਾ ਪੰਥ ਨੂੰ ਲੋੜ ਹੈ। ਸ਼ਵਿੰਦਰ ਸਿੰਘ ਜੀ ਬੜੀਆਂ ਕੋਸ਼ਿਸ਼ਾਂ ਕਰ ਰਹੇ ਆ ਆਪਣੇ ਜਥੇ ਦੇ ਸਮੇਤ, ਔਰ ਨਾਲ ਹੀ ਜਿਹੜੇ ਇਹ ਉਦਮ ਕਰ ਰਹੇ ਆ ਇਹ ਬਹੁਤ ਮੁਬਾਰਕ ਹੈ ਇਹਨਾਂ ਵਾਸਤੇ ਵੀ ਸੋਚ ਹੈ। ਜਿਹੜਾ ਲੰਗਰਾਂ ਦੇ ਵਿੱਚ ਇੰਨਾ ਰਸ਼ ਹੋ ਰਿਹਾ ਹੈ, ਇਹਨਾਂ ਜਗ੍ਹਾ ਤੇ ਜਿੱਥੇ ਗੁਰੂ ਦਾ ਸ਼ਬਦ ਕੀਰਤਨ ਚੱਲਦਾ, ਉੱਥੇ ਸੰਗਤ ਦਾ ਠਹਿਰਾਓ ਨਾ ਹੋਣਾ ਇਹ ਇੱਕ ਚਿੰਤਾ ਦਾ ਵਿਸ਼ਾ ਹੈ, ਔਰ ਸੰਗਤਾਂ ਨੂੰ ਔਰ ਪ੍ਰਬੰਧਕਾਂ ਨੂੰ ਇੱਧਰ ਵੀ ਧਿਆਨ ਦੇਣਾ ਚਾਹੀਦਾ ਹੈ। ਮੈਂ ਤੁਹਾਡਾ ਆਪਣਾ Sunil Singh Kapoor, chief CCP News, Shri Fatehgarh Sahib. Waheguru ji ਕਾ ਖਾਲਸਾ, ਵਾਹਿਗੁਰੂ।